ਜਿਹੜਾ ਬਾਟੇ ਦੇ ਨਾਲ ਚੁਹਾ ਖੰਡਾ, ਬਾਤ ਜ਼ਿੰਦਗੀ ਦੀ ਨਵੀਂ ਛੋਹ ਸਕਦਾ। ਜਿਹੜਾ ਬਾਟੇ ਦੇ ਨਾਲ ਚੁਹਾ ਖੰਡਾ, ਬਾਤ ਜ਼ਿੰਦਗੀ ਦੀ ਨਵੀਂ ਛੋਹ ਸਕਦਾ। ਵੰਡਣ ਲਈ ਜ਼ਮਾਨੇ ਨੂੰ ਨਵੇਂ ਚਾਨਣ, ਖੂਨ ਡੋਲ੍ਹ ਕੇ ਕਾਲਖਾਂ ਧੋ ਸਕਦਾ। ਜਿਹੜਾ ਸੀਨਾ ਕੰਬਾਉਂਦੀਆਂ ਬਿਜਲੀਆਂ ਵਿੱਚ ਡਟ ਕੇ ਪਰਬਤਾਂ ਵਾਂਗ ਖਲੋ ਸਕਦਾ। ਜਿਹੜਾ ਅਣਖ ਦੀ ਰਾਖੀ ਲਈ ਜਾਗ ਸਕਦਾ, ਉਸੇ ਵਾਸਤੇ ਸੂਲਾਂ ਤੇ ਸੌ ਸਕਦਾ। ਚਾਰ ਲਾਲਾਂ ਦੀ ਪੂੰਜੀ ਨੂੰ ਬੜੇ ਸਹਿਜੇ ਵਾਰ ਦੋ ਇੱਧਰ ਉੱਧਰ ਦੋ ਸਕਦਾ। ਦਸਮ ਪਾਤਸ਼ਾਹ ਵਰਗਾ ਸੰਸਾਰ ਅੰਦਰ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਕਿਹਾ ਪੰਡਤਾਂ ਨੇ, ਸਤਸੰਗਤ ਇੱਕ ਦ੍ਰਿਸ਼ ਬਣਨ ਵਾਲਾ ਹੈ। ਕਿਹਾ ਪੰਡਤਾਂ ਨੇ, ਨੌਵੇਂ ਪਾਤਸ਼ਾਹ, ਇਹ ਜੰਜੂ ਲਹਿਣ ਦਾ ਡਰ ਹੈ, ਹੋਰ ਕੋਈ ਨਹੀਂ। ਸ਼ਾਇਰ ਦੋਸਤੋ, ਕਿਹਾ ਪੰਡਤਾਂ ਨੇ, ਨੌਵੇਂ ਪਾਤਸ਼ਾਹ, ਇਹ ਜੰਜੂ ਲਹਿਣ ਦਾ ਡਰ ਹੈ, ਹੋਰ ਕੋਈ ਨਹੀਂ। ਸਾਡੀ ਕਾਸ਼ੀ ਬਨਾਰਸ ਨਾ ਬਾਂਹ ਪਕੜੀ, ਹੁਣ ਤੇ ਤੁਸਾਂ ਦਾ ਦਰ ਹੈ, ਹੋਰ ਕੋਈ ਨਹੀਂ। 9 ਸਾਲਾਂ ਦੀ ਇੱਕ ਆਵਾਜ਼ ਬੋਲੀ, ਇਹੋ ਮੁਕਤੀ ਦਾ ਸਰ ਹੈ, ਹੋਰ ਕੋਈ ਨਹੀਂ। ਸਿਰ ਦੇ ਕੇ ਧਰਮ ਬਚਾਉਣ ਵਾਲਾ ਇੱਕੋ ਨਾਨਕ ਦਾ ਘਰ ਹੈ, ਹੋਰ ਕੋਈ ਨਹੀਂ। ਕਿਹਾ ਪੰਡਤਾਂ ਨੇ, ਨੌਵੇਂ ਸ਼ਹਿਨਸ਼ਾਹ, ਇਹ ਹੰਝੂ ਲਹਿਣ ਦਾ ਡਰ ਹੈ, ਹੋਰ ਕੋਈ ਨਹੀਂ। ਸਾਡੀ ਕਾਸ਼ੀ ਬਨਾਰਸ ਨਾ ਬਾਂਹ ਪਕੜੀ, ਹੁਣ ਤੇ ਤੁਸਾਂ ਦਾ ਦਰ ਹੈ, ਹੋਰ ਕੋਈ ਨਹੀਂ। 9 ਸਾਲਾਂ ਦੀ ਇੱਕ ਆਵਾਜ਼ ਬੋਲੀ, ਇਹੋ ਮੁਕਤੀ ਦਾ ਸਰ ਹੈ, ਹੋਰ ਕੋਈ ਨਹੀਂ। ਸਿਰ ਦੇ ਕੇ ਧਰਮ ਬਚਾਉਣ ਵਾਲਾ ਇੱਕੋ ਨਾਨਕ ਦਾ ਘਰ ਹੈ, ਹੋਰ ਕੋਈ ਨਹੀਂ। ਦੁਨੀਆ ਦਿਓ ਕਿਤਾਬੋ ਇੱਕ ਹੋਰ ਦੱਸੋ, ਤੇ ਦੁਨੀਆ ਦਿਓ ਕਿਤਾਬੋ ਇੱਕ ਹੋਰ ਦੱਸੋ, ਜਿਹੜਾ ਦੂਜਿਆਂ ਲਈ ਬਾਪੂ ਖੋ ਸਕਦਾ। ਦੁਨੀਆ ਦਿਓ ਕਿਤਾਬੋ ਇੱਕ ਹੋਰ ਦੱਸੋ, ਜਿਹੜਾ ਦੂਜਿਆਂ ਲਈ ਬਾਪੂ ਖੋ ਸਕਦਾ। ਦਸਮ ਪਾਤਸ਼ਾਹ ਵਰਗਾ ਸੰਸਾਰ ਅੰਦਰ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਸਾਧ ਸੰਗਤ ਜੀ, ਬਹੁਤ ਕਾਬਲੇ ਗੌਰ ਬੰਦ, ਕਵਿਤਾ ਦਾ ਸਿਰਮੌਰ ਬੰਦ। ਛੋਟੇ ਸਾਹਿਬਜ਼ਾਦੇ ਸਰਹੰਦ ਚੋਂ ਚੱਲੇ ਨੇ ਸ਼ਹੀਦੀਆਂ ਪਾਉਣ ਤੇ ਆਪਣੀ ਦਾਦੀ ਜੀ ਨਾਲ ਇੱਕ ਗੱਲ ਕਰਦੇ ਨੇ। ਆਮ ਤੌਰ ਤੇ ਸਾਡੇ ਸ਼ਾਇਰਾਂ ਨੇ ਦਾਦੀ ਵੱਲੋਂ ਇੱਕ ਪੈਗਾਮ ਦਿੱਤਾ ਬੱਚਿਆਂ ਨੂੰ, ਲੇਕਿਨ ਬੱਚੇ ਕੀ ਕਹਿ ਰਹੇ ਨੇ, ਸਾਧ ਸੰਗਤ ਇੱਕ ਬੰਦ ਸੁਣਨਾ। ਦਾਦੀ, ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਦਾਦੀ, ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਸ਼ੇਰ ਸੁਣਨਾ, ਕੋਝੇ ਹੋਏ ਹਕੂਮਤ ਦੇ ਮੂੰਹ ਤਾਈਂ ਆਪਣੇ ਲਹੂ ਦਾ ਸ਼ੀਸ਼ਾ ਵਿਖਾਣ ਚੱਲੇ। ਦਾਦੀ, ਸਾਡੇ ਅੱਜ ਸਿਦਕ ਦੀ ਹੱਦ ਵੇਖੀਂ, ਅਸੀਂ ਜਾਬਰ ਦਾ ਜਬਰ ਅਜ਼ਮਾਨ ਚੱਲੇ। ਕੋਝੇ ਹੋਏ ਹਕੂਮਤ ਦੇ ਮੂੰਹ ਤਾਈਂ ਆਪਣੇ ਲਹੂ ਦਾ ਸ਼ੀਸ਼ਾ ਵਿਖਾਣ ਚੱਲੇ। ਮੁਗਲ ਰਾਜ ਦਾ ਕਫਨ ਤਿਆਰ ਹੋਇਆ, ਬਸ ਆਖਰੀ ਕਿੱਲ ਹਾਂ ਲਾਣ ਚੱਲੇ। ਸਿੱਖੀ ਮਹਿਲ ਦੀ ਜਿੱਥੇ ਤੇ ਛੱਤ ਪੈਣੀ, ਅਸੀਂ ਉਹ ਕੰਧ ਬਣਵਾਣ ਚੱਲੇ।